ਵੀਹ ਸੌ ਬਾਈ ਦੀਆਂ ਚੋਣਾਂ ਨੂੰ ਲੈ ਕੇ ਚੋਣਾਵੀ ਮੈਦਾਨ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਇਸੇ ਦੀ ਤਾਜ਼ਾ ਉਦਾਹਰਣ ਹੈ ਗੁਰੂ ਨਾਨਕ ਨਗਰੀ ਵਿਖੇ ਚੋਣ ਜ਼ਾਬਤਾ ਦੌਰਾਨ ਵਿਧਾਨ ਸਭਾ ਹਲਕਾ ਦੱਖਣੀ ਵਿੱਚ ਪਿਛਲੇ ਦਿਨੀ ਫੜੇ ਗਏ ਪੰਜ ਸੌ ਦੇ ਕਰੀਬ ਟਰਾਈਸਾਈਕਲਾਂ ਦੇ ਕੇਸ ਵਿੱਚ ਉਸ ਸਮੇਂ ਨਵਾਂ ਮੋੜ ਆ ਗਿਆ, ਜਦੋਂ ਇਸ ਸਬੰਧ ਵਿੱਚ ਇੱਕ ਧਾਰਮਿਕ ਸੰਸਥਾ ਦੇ ਆਗੂ ਜੋਗਿੰਦਰ ਸਿੰਘ ਟਾਈਗਰ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਵੱਡੇ ਖੁਲਾਸੇ ਕੀਤੇ ਗਏ। ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਕਿਹਾ ਹੈ ਕਿ ਇਹ ਸਾਈਕਲਾਂ ਉਹਨਾਂ ਦੀਆਂ ਹਨ। ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੀ ਸੰਸਥਾ ਵੱਲੋਂ ਵਿਕਲਾਂਗ ਅਤੇ ਅੰਗਹੀਣ ਵਾਸਤੇ ਕੈਂਪ ਲਗਾਏ ਜਾਂਦੇ ਨੇ। ਇਸੇ ਦੌਰਾਨ ਉਹਨਾਂ ਵੱਲੋਂ ਅੰਮ੍ਰਿਤਸਰ ਵਿਖੇ ਵੀ ਕੈਂਪ ਲਗਾਇਆ ਗਿਆ ਸੀ ਅਤੇ ਲੋੜਵੰਦ ਬੇਸਹਾਰਾ ਨੂੰ ਟਰਾਈਸਾਈਕਲ, ਕੰਨ ਦੀਆਂ ਮਸ਼ੀਨਾਂ ਤੇ ਹੋਰ ਜ਼ਰੂਰਤ ਦਾ ਸਮਾਨ ਵੰਡਿਆ ਗਿਆ ਸੀ, ਜਿਸ ਦੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਸਨ, ਪਰ ਬਕਾਇਦਾ ਪ੍ਰਸ਼ਾਸਨ ਕੋਲੋਂ ਇਜਾਜ਼ਤ ਵੀ ਲਈ ਗਈ ਸੀ। ਉਹਨਾਂ ਕਹਿਣਾ ਹੈ ਕਿ ਇਹ ਸਾਈਕਲਾਂ ਅਸੀਂ ਆਪਣੀ ਸੰਸਥਾਵਾਂ ਵੱਲੋਂ ਰਾਜਸਥਾਨ ਤੋਂ ਮੰਗਵਾਈਆਂ।
ਸਾਡੀ ਮਹਾਂਵੀਰ ਵਿਕਲਾਂਗ ਸਮਿਤੀ ਦੀ ਤਰਫੋਂ ਅਸੀਂ ਕੈਂਪ ਲਗਾ ਰਹੇ ਸੀਗੇ, ਜਿਹੜਾ ਸਾਨੂੰ ਕਿ ਛੇ ਤਾਰੀਖ ਦਾ, ਛੇ ਜਨਵਰੀ ਤੋਂ ਸਾਨੂੰ ਮਿਲੀ ਸੀਗੀ ਮਨਜ਼ੂਰੀ ਤਿੰਨ ਦਿਨ ਦੀ, ਪੰਦਰਾਂ, ਸੋਲਾਂ, ਸਤਾਰਾਂ। ਕਮਿਸ਼ਨਰ ਸਾਹਿਬ ਤੋਂ ਮਨਜ਼ੂਰੀ ਲਈ ਹੋਈ ਸੀ। ਮਨਜ਼ੂਰੀ ਲੈ ਕੇ ਅਸੀਂ ਇਹ ਕੈਂਪ ਤਾਜ ਪੈਲੇਸ ਲਾ ਰਹੇ ਸੀਗੇ ਅਤੇ ਸਾਨੂੰ ਚੌਦਾਂ ਤਰੀਕ ਨੂੰ ਸਾਡਾ ਮਾਲ ਆਇਆ ਛੇ ਟਰੱਕ ਜੈਪੁਰ ਤੋਂ, ਟਰਾਈਸਾਈਕਲ, ਵੀਲ ਚੇਅਰ, ਕੰਨਾਂ ਦੀਆਂ ਮਸ਼ੀਨਾਂ ਔਰ ਲੱਤਾਂ। ਅਸੀਂ ਅੰਗ ਖੜ੍ਹੇ ਟਾਈਮ ਉਸੇ ਟਾਈਮ ਤਿੰਨ ਘੰਟਿਆਂ 'ਚ ਲਾ ਲਾਉਂਦੇ ਹਾਂ। ਵਰਕਸ਼ਾਪ ਲਾਉਣੀ ਸੀਗੀ ਤਿੰਨ ਦਿਨ ਦੀ। ਉਸ ਅਸੀਂ ਸਾਡਾ ਮਾਲ ਆ ਕੇ ਖੜ੍ਹਾ ਅਤੇ ਇੱਥੇ ਕੋਈ ਅਸੀਂ ਤਾਂ ਇੰਨਾ ਜਾਣਦੇ ਨਹੀਂ, ਪਰ ਸਾਨੂੰ ਅਕਾਲੀ ਦਲ ਦਾ ਤਰਨਜੀਤ ਸਿੰਘ ਤਲ ਤਰਨਵੀਰ ਤਲਵੀਰ ਸਿੰਘ ਗਿੱਲ, ਕੋਈ ਤਲਵੀਰ ਸਿੰਘ ਗਿੱਲ ਦੇ ਨਾਂ ਦਾ ਬੰਦਾ ਆਇਆ ਆਪਣੀ ਟੀਮ ਲੈ ਕੇ ਕਿ ਇਹ ਕੀ ਕਰ ਰਹੇ ਜੇ ਤੁਸੀਂ ਇੱਥੇ? ਮੈਂ ਕਿਹਾ ਜੀ ਇਹ ਸਾਡੀ ਸੰਸਥਾ ਹੈ। ਕਹਿੰਦੇ ਕਿ ਨਹੀਂ, ਇਹ ਕਿਸੇ ਪਾਰਟੀ ਤਰਫੋਂ। ਮੈਂ ਕੋਈ ਪਾਰਟੀ ਨਹੀਂ, ਤੁਸੀਂ ਕਿਹੜੀ ਪਾਰਟੀ? ਮੈਂ ਕਿਹਾ ਕੋਈ ਪਾਰਟੀ ਨਹੀਂ ਗੀ ਇੱਥੇ, ਇਹ ਸਾਡੀ ਸੋਸ਼ਲ ਵਰਕਰ ਆ ਅਸੀਂ, ਸਾਡੀ ਟਰਸਟ ਦੀ ਤਰਫੋਂ ਆ, ਮਹਾਂਵੀਰ ਵਿਕਲਾਂਗ ਸਮਿਤੀ ਆ, ਉਹਦੀ ਤਰਫੋਂ ਅਸੀਂ ਇਹ ਕੈਂਪ ਲਗਾ ਰਹੇ ਹਾਂ। ਤਾਂ ਅਸੀਂ ਮਨਜ਼ੂਰੀ ਲਈ ਵੀ ਹੈ ਅਤੇ ਦਿਖਾਓ ਜੀ। ਮੈਂ ਕਿਹਾ ਤੁਹਾਨੂੰ ਕੀ ਹੈ ਜ਼ਰੂਰਤ ਹੈ ਦਿਖਾਉਣ ਦੀ, ਸਾਨੂੰ ਜੇ ਜ਼ਰੂਰਤ ਹੋਊਗੀ ਦਿਖਾਵਾਂਗੇ। ਪੁਲਿਸ ਉਹਨੇ ਬੁਲਾ ਲਈ, ਕਮਿਸ਼ ਆਪਣੇ ਇਲੈਕਸ਼ਨ ਵਾਲੇ ਟੀਮ ਸੀ, ਉਹਨੂੰ ਬੁਲਾ ਲਈ। ਅਸੀਂ ਦਿਖਾਇਆ ਜੀ ਉਹਨਾਂ ਨੂੰ ਕਾ ਕਾਗਜ਼ੀ ਕਾਰਵਾਈ ਆ, ਕਮਿਸ਼ਨਰ ਸਾਹਿਬ ਦੇ ਸਾਈਨ ਆ ਆ ਪਏ। ਸਾਡਾ ਤਿੰਨ ਦਿਨ ਦਾ ਕੈਂਪ ਲੱਗਣਾ, ਟੀਮ ਸਾਡੀ ਪੱਚੀ ਡਾਕਟਰ ਆਏ ਹੋਏ ਨੇ। ਤੇਰ੍ਹਾਂ ਤਰੀਕ ਦੇ ਉਹ ਆਪਣੇ ਕੀ ਹੈਗੇ ਆ ਤੁਹਾਡੇ ਹੋਟਲ ਬੁੱਕ ਕਰਾਏ ਹੋਏ ਸੀ, ਹੋਟਲਾਂ ਦੇ ਵਿੱਚ ਬੈਠੇ ਨੇ। ਪੱਚੀ ਬੰਦਿਆਂ ਦੀ ਸਾਡੀ ਟੀਮ, ਉਹ ਅਸੀਂ ਖਰਚਾ ਭੁਗਤ ਰਹੇ ਹਾਂ। ਇਹ ਆ ਕੇ ਸਾਨੂੰ ਜੀ ਇਹਨਾਂ ਨੇ ਸਾਡੇ ਬੰਦਿਆਂ ਨਾਲ ਇਹਨਾਂ ਨੇ ਜੱਫੋ ਜੱਫੀ ਕੀਤੀ, ਹੋਰ ਇਹਨਾਂ ਗਾਲ ਗਲੋਚੀ ਕਰਕੇ ਇਹਨਾਂ ਨੇ ਸਾਨੂੰ ਪਰੇਸ਼ਾਨ ਕੀਤਾ, ਸਾਡੀ ਸਮਿਤੀ ਨੂੰ ਇਹਨਾਂ ਨੇ ਨੁਕਸਾਨ ਪਹੁੰਚਾਇਆ, ਤਾਂ ਜੋ ਕਿ ਸਾਨੂੰ ਬਹੁਤ ਹੀ ਠੇਸ ਪਹੁੰਚੀ ਹੈ ਕਿ ਅਸੀਂ ਇੱਕ ਅੰਗਹੀਣਾਂ ਨੂੰ ਇੰਨਾ ਸਮਾਨ ਫ੍ਰੀ ਵੰਡਣ ਆਏ ਹਾਂ। ਕੋਈ ਅੱਜ ਤੱਕ ਸਾਨੂੰ ਰਿਕਾਰਡ ਆ, ਕੋਈ ਇੱਕ ਰੁਪਈਆ ਵੀ ਕੋਈ ਕਹਿ ਦੇਵੇ ਸਾਨੂੰ ਵੀ ਇੱਕ ਰੁਪਈਆ ਲਿਆ।
ਲੱਗੇ ਸੀ।
ਇਲੈਕਸ਼ਨ ਸਾਨੂੰ ਇਸ ਚੀਜ਼ ਦਾ ਇਲੈਕਸ਼ਨਾਂ ਦਾ ਕੋਈ ਪਤਾ ਨਹੀਂ ਸੀ। ਸਾਨੂੰ ਇਲੈਕਸ਼ਨਾਂ ਦਾ ਇੰਨਾ ਪਤਾ ਸੀ, ਉਹ ਕਹਿੰਦੇ ਸੀ ਪੱਚੀ ਤਰੀਕ ਨੂੰ, ਅਸੀਂ ਪਤਾ ਲਿਆ ਸੀਗਾ ਚੌਵੀ ਪੱਚੀ ਤਰੀਕ ਨੂੰ, ਇਹ ਬਾਈ ਤੋਂ ਬਾਅਦ ਲੱਗੇਗਾ ਕੋਡ ਆਫ ਕੰਡਕਟ।
ਤੁਹਾਡੀ ਸੰਸਥਾ ਨੇ ਇਸ ਤੋਂ ਪਹਿਲਾਂ ਵੀ ਕਦੇ ਵੰਡੇ ਜੀ ਇਸ ਤਰ੍ਹਾਂ ਦੇ
ਕੈਂਪ ਲਾਏ ਕਿਤੇ?
ਸਾ ਦੋ ਮਹੀਨੇ ਹੋ ਗਏ ਤੇ ਤਿੰਨ ਦਿਨ ਦਾ ਮੇਰਾ ਕੈਂਪ ਲੁਧਿਆਣੇ ਲੱਗਿਆ ਜੀ। ਇਹ ਦੂਜਾ ਕੈਂਪ ਆ ਪੰਜਾਬ ਦਾ। ਪਹਿਲਾਂ ਤਿੰਨ ਦਿਨ ਮੈਂ ਲੁਧਿਆਣਾ ਸਾਹਨੇਵਾਲ ਤਿੰਨ ਦਿਨ ਮੇਰਾ ਲੱਗਿਆ ਰਿਹਾ ਕੈਂਪ ਇਹ।
ਉਹ ਵੀ ਚੋਣ ਜਾਬਤੇ 'ਚ ਲੱਗਾ?
ਨਹੀਂ, ਚੋਣ ਜਾਬਤਾ ਨਹੀਂ ਸੀ।
ਹੂੰ।
ਆ ਵੀ ਚੋਣ ਜਾਬਤਾ ਨਹੀਂ ਸੀਗਾ। ਸਾਨੂੰ ਕੀ ਪਤਾ ਸੀ ਬਾਅਦ 'ਚ ਬਾਅਦ ਜਲਦੀ ਚੋਣ ਜਾਬਤਾ ਲੱਗ ਜਾਏਗਾ। ਬਾਰਾਂ ਤਰੀਕ ਨੂੰ ਨਹੀਂ ਲੱਗਿਆ ਚੋਣ ਜਾਬਤਾ। ਸਾਡਾ ਨਾ ਚੋਣ ਜਾਬਤੇ ਨਾਲ ਸਾਡਾ ਮਤਲਬ ਨਹੀਂ ਭਾਈ ਸਾਹਿਬ ਹੋਣਾ ਚਾਹੀਦਾ ਇਹ। ਅਸੀਂ ਅੱਗੇ ਵੀ ਕ- ਕਈ ਜਗ੍ਹਾ ਸਾਡੇ ਰਾਜਸਥਾਨ ਲੱਗੇ ਆ, ਹੁਣ ਰਾਜਸਥਾਨ 'ਚ ਹਨੂੰਮਾਨਗੜ੍ਹ ਇੱਕ ਲੱਗਾ, ਦੋ ਇਸ ਟਾਈਮ ਚੱਲ ਰਹੇ ਆ ਤੁਹਾਡੇ ਕੀ ਹੈਗਾ ਅ, ਹਿਮਾਚਲ ਪ੍ਰਦੇਸ਼ ਹਿਮਾਚਲ ਪ੍ਰਦੇਸ਼ ਦੋ ਇਸ ਟਾਈਮ ਕੈਂਪ ਲੱਗੇ ਹੋਏ ਆ ਸਾਡੇ ਉੱਤੇ ਜੀ।
ਹਾਂ।
ਸਾਡੇ ਅਸੀਂ ਸਾਡੇ ਟਰਾਈਸਾਈਕਲ ਜਾਂ ਕਿਸੇ ਚੀਜ਼ ਤੇ ਅਸੀਂ ਕੋਈ ਬੈਨਰ ਜਾਂ ਪੋਸਟਰ ਅਸੀਂ ਕੁਛ ਨਹੀਂ ਕਿਸੇ ਪਾਰਟੀ ਦਾ ਲਾਉਂਦੇ, ਨਾ ਹੀ ਅਸੀਂ ਸਾਡੇ ਕੋਈ ਕਿਸੇ ਪਾਰਟੀ ਕੋਲੋਂ ਕੋਈ ਪੰਜ ਪੈਸੇ ਲਏ ਆ ਕਿਤੇ ਕਦੇ, ਇੱਕ ਰੁਪਈਆ ਨਹੀਂ।
ਨਹੀਂ ਜੀ, ਟਰਾਈਸਾਈਕਲ ਦੇ ਉੱਪਰ।
ਅਸੀਂ ਸਾ- ਸਾਡੀ ਸੰਸਥਾ ਹੈ ਕਿ ਸਾਡੀ ਸੰਸਥਾ ਉਹ ਵਰਲਡ ਦੀ ਜਾਂਦੀ ਹੈ, ਬਾਹਰਲੇ ਦੇਸ਼ਾਂ 'ਚ ਵੀ ਅਸੀਂ ਗਿਆਰਾਂ ਦੇਸ਼ਾਂ 'ਚ ਲਾ ਚੁੱਕੇ ਹਾਂ।
ਤੁਹਾਡੇ ਤੋਂ
ਰਜਿਸਟ੍ਰੇਸ਼ਨ ਅਸੀਂ ਇਸ ਚੀਜ਼ ਦਾ ਮੇਰਾ ਸੋਸ਼ਲ ਮੀਡੀਆ ਤੇ ਸਾਡਾ ਚੱਲ ਰਿਹਾ ਸੀ ਵੀ ਅਸੀਂ ਤਿੰਨ ਦਿਨ ਕੈਂਪ ਲਾਣਾ ਹੈ।
ਜੀ।
ਅਸੀਂ ਇੰਨਾ ਹੀ ਕਰਦੇ ਹੁੰਦੇ ਹਾਂ। ਸਾਡੇ ਕੋਲ ਅਸੀਂ ਰਜਿਸਟ੍ਰੇਸ਼ਨ ਉਸੇ ਦਿਨ ਹੀ ਕਰਦੇ ਹਾਂ। ਸਾਡੇ ਡਾਕਟਰ ਐਨ ਲਾਈਨ ਲਾ ਕੇ ਬੈਠਦੇ ਆ, ਉਹ ਟੈਸਟ ਕਰਕੇ ਕਿੰਨੇ ਕਿੰਨਾ ਇਹਨੂੰ ਸੁਣਦਾ ਕੰਨਾਂ ਦੀ ਮਸ਼ੀਨਾਂ, ਕਿੰਨਾ ਵਿਕਲਾਂਗ ਆ, ਇਹਨੂੰ ਟਰਾਈਸਾਈਕਲ ਚਾਹੀਦਾ, ਇਹਨੂੰ ਵੀਲ ਚੇਅਰ ਚਾਹੀਦੀ ਆ। ਅਸੀਂ ਉਸੇ ਟਾਈਮ ਡਾਕਟਰ ਲਿਖ ਕੇ ਦੇਗਾ, ਉਹ ਉਸੇ ਟਾਈਮ ਅਸੀਂ ਨਾਲ ਦੀ ਨਾਲ ਦਿੰਨੇ ਆ।
ਪਰ ਅੱਡੇ ਅੱਡੇ ਟਾਈਮ ਪੰਜ ਸੌ ਬੰਦਾ ਕਿੱਥੋਂ ਆ ਜਾਊਗਾ?
ਟੰਗ ਉੱਥੋਂ ਦੀ ਉੱਥੇ ਲਾਣਾ।
ਹੈਂਡੀਕੈਪ ਹੈਂਡੀਕੈਪ ਬੰਦਾ ਕਿ
ਕਿੰਨੇ ਬੰਦਿਆਂ ਵਾਸਤੇ ਸੀ ਆਏ ਟਰਾਈਸਾਈਕਲ?
ਟਰਾਈਸਾਈਕਲ ਤਾਂ ਸਾਡੇ ਕੋਲ ਅਸੀਂ ਇੱਕ ਵਾਰੀ ਤਾਂ ਅਸੀਂ ਭੇਜਦੇ ਹਾਂ ਜੀ ਟਰਾਈਸਾਈਕਲ, ਯਾਨੀ ਕਿ ਪੰਜ ਸੌ ਬੰਦਿਆਂ ਦਾ ਇਸ ਟਾਈਮ ਪੰਜ ਸੌ ਨਹੀਂ
ਤੁਹਾਨੂੰ ਯਾਦ ਆ ਜੀ ਪੰਜ ਸੌ ਬੰਦਾ ਅੰਮ੍ਰਿਤਸਰ ਦੇ ਵਿੱਚ ਸੀ ਜਿਨ੍ਹਾਂ ਨੂੰ ਜ਼ਰੂਰਤ ਸੀ ਇਹਨਾਂ ਦੀ?
ਭਾਈ ਸਾਹਿਬ, ਜਿਹੜੇ ਅਸੀਂ ਸਾਈਕਲ ਭੇਜੇ ਆ, ਸਾਈਕਲ ਪੰਜ ਸੌ ਨਹੀਂ ਹੁੰਦੇ ਹੈਗੇ, ਤੇ ਇਹਦੇ 'ਚ ਅੱਠ ਸੌ ਮਸ਼ੀਨਾਂ ਵੀ ਆ, ਸੱਤ ਸੌ
ਜੀ।
ਪਰ ਇਹ ਤੋਂ ਪਹਿਲਾਂ ਪਹਿਲਾਂ ਕੋਈ ਕੈਂਪ ਲਗਾਇਆ ਹੋਊਗਾ ਤੁਸੀਂ, ਫੇਰ ਹੀ ਮੰਗਾਏ ਹੋਣਗੇ ਲੋਕਾਂ ਕੋਲ।
ਕੰਨਾਂ ਕੰਨਾਂ ਦੀਆਂ ਮਸ਼ੀਨਾਂ ਹੈ। ਅਸੀਂ ਲੱਤਾਂ ਦੀਆਂ ਲੱਤਾਂ ਲਾਣੀਆਂ ਨੇ ਕਿੰਨੇ ਇਹ ਹਜ਼ਾਰ, ਅਸੀਂ ਉੱਥੇ ਗਿਆਰਾਂ ਸੌ ਬੰਦਿਆਂ ਨੂੰ ਲਾਇਆ ਹੈ ਲੱਤਾਂ ਸਮੇਤ।
ਹੂੰ ਹੂੰ।
ਲੱਤਾਂ ਹੋ ਗਈਆਂ, ਕੰਨਾਂ ਦੀਆਂ ਮਸ਼ੀਨਾਂ ਹੋਈਆਂ, ਟਰਾਈਸਾਈਕਲ ਢਾਈ ਸੌ ਦੋ ਸੌ ਹੋ ਗਏ, ਵੀਲ ਚੇਅਰ ਹੋ ਗਏ ਸੱਠ ਸੱਤਰ ਜਾਂ ਸੌ ਹੋ ਗਏ। ਇਸ ਤਰ੍ਹਾਂ ਕਰਕੇ ਹੁੰਦਾ ਹੈ ਗਿਆਰਾਂ ਬਾਰਾਂ ਸੌ ਦਾ ਟਾਰਗੇਟ। ਯਾਨੀ ਕਿ ਜੇ ਜੇ ਬੰਦੇ ਸਾਡੇ ਅਸੀਂ ਤਿੰਨ ਦਿਨਾਂ ਦੇ ਵਿੱਚ ਜ਼ਿਆਦਾ ਹੋ ਜਾਂਦੇ ਆ, ਸਾਡੇ ਕੋਲ ਅਸੀਂ ਤਿੰਨ ਦਿਨ ਰਜਿਸਟ੍ਰੇਸ਼ਨ ਕਰਨੀ ਆ, ਕਿਸੇ ਦੀ ਰਜਿਸਟ੍ਰੇਸ਼ਨ ਸਾਨੂੰ ਨਹੀਂ ਇਹ ਮਨਜ਼ੂਰ ਹੁੰਦੀ ਕਿ ਅਸੀਂ ਤਿੰਨ ਦਿਨ ਨਾਲ ਦੀ ਨਾਲ ਬੈਠੇ, ਜਿਹੜੇ ਜਿੰਨੇ ਅਨਾਉਂਸਮੈਂਟ ਹੋਈ ਹੁੰਦੀ ਆ, ਜਿੰਨੇ ਆਉਂਦੇ ਆ, ਡਾਕਟਰ ਸਾਨੂੰ ਪਾਸ ਕਰੀ ਜਾਂਦਾ, ਅਸੀਂ ਨਾਲ ਦੀ ਨਾਲ ਉਹਦਾ ਅਸੀਂ ਰਜਿਸਟ੍ਰੇਸ਼ਨ ਹੁੰਦੀ ਰਹਿੰਦੀ ਆ, ਉਹੀ ਅਸੀਂ ਦਿੰਦੇ ਆ ਸਮਾਨ, ਉਹਨਾਂ ਸਮਾਨ ਦਿੰਦੇ ਆ।
ਤੇ ਜੇ ਵੱਧ ਆ ਜਾਂਦੇ ਬੰਦੇ ਤਾਂ ਫਿਰ ਜੀ? ਜੀ।
ਫਿਰ ਜੇ ਜ਼ਿਆਦਾ ਰਜਿਸਟ੍ਰੇਸ਼ਨ ਹੋ ਜਾਂਦੀ ਆ, ਬੰਦੇ ਤਿੰਨ ਦਿਨਾਂ 'ਚ ਜਿੱਦਾਂ ਜ਼ਿਆਦਾ ਆ ਗਏ, ਉਸ ਤੋਂ ਬਾਅਦ ਤਿੰਨ ਦਿਨਾਂ 'ਚ ਰਜਿਸਟ੍ਰੇਸ਼ਨ ਹੋ ਗਈ ਹੋ ਗਈ, ਉਹ ਅਸੀਂ ਉਹਨਾਂ ਨੂੰ ਹੋਰ ਮਾਲ ਮੰਗਾ ਕੇ ਉਹਨੂੰ ਪੂਰੇ ਦਿੰਦੇ ਆ। ਅਸੀਂ ਸਾਨੂੰ ਸਾਨੂੰ ਹੁਣ ਹੁਣ ਗੱਡੀਆਂ ਛੱਡੀਆਂ ਹੀ ਆ ਨਾ, ਪ੍ਰਸ਼ਾਸਨ ਨੇ ਛੱਡੀਆਂ, ਇਹਨਾਂ ਨੇ ਤਾਂ ਕਿਸੇ ਨੇ ਛੱਡੀਆਂ, ਕਿਸੇ ਕੋਈ ਵਿੱਚ ਕੋਈ ਲੀਡਰ ਨਹੀਂ ਆਇਆ, ਕੋਈ ਕੁਛ ਨਹੀਂ।
ਪਰ ਜੇਕਰ
ਅਸੀਂ ਸ- ਆਪ- ਆਪਣੇ ਸਬੂਤ ਦਿਖਾਏ ਵੀ ਆਹ ਪਹਿ- ਪਹਿਲਾਂ ਵੀ ਉਹੀ ਸਬੂਤ ਦਿਖਾ ਰਿਹਾ ਸੀ, ਆਹ ਸਬੂਤ ਦਿਖਾਏ, ਕਾਗਜ਼ ਦਿਖਾਏ ਉਹਨਾਂ ਨੂੰ ਵੀ ਆਹ ਸਾਡੇ ਜਿਹੜੇ ਹੈਗੇ ਆ ਆਹ ਕਮਿਸ਼ਨ।
S M Z Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।